ਜਿਹੜੀ ਪਹਿਲਾਂ ਪੈਂਤੀ ਸਾਲ ਪੰਚਾਇਤ ਰਹੀ, ਉਹਨੇ ਕਲੋਨੀਆਂ ਬਾਰੇ ਕੀ ਕੀਤਾ ਤੇ ਜਿਹੜੀ ਹੁਣ ਬਣੀ ਆ, ਇਹ ਸਿਰਫ ਕਲੋਨੀਆਂ ਉਦੋਂ ਮਾਧੋਪੁਰ ਦੀਆਂ ਅੰਦਰ ਆਉਂਦੀਆਂ ਜਦੋਂ ਵੋਟਾਂ ਦੀ ਲੋੜ ਹੋਵੇ। ਗਲਤੀ ਥੋੜੀ ਕਲੋਨੀ ਵਾਲਿਆਂ ਦੀ ਵੀ ਆ ਜਿਹੜੀ ਚੁੱਪਚਾਪ ਜਾ ਕੇ ਵੋਟ ਪਾ ਆਉਂਦੇ ਆ। ਜਦੋਂ ਕੋਈ ਵੋਟ ਲੈਣ ਆਉਂਦਾ, ਉੱਥੇ ਧੌਣ ਫੜ ਕੇ ਦਿਖਾਓ ਵੀ ਆ ਪਾਣੀ ਕਿੱਥੇ ਜਾਊਗਾ ਸਾਡਾ। ਮੈਂ ਤਾਂ ਇਹ ਗੱਲ ਚਾਹੁੰਦਾ, ਜਿਹੜਾ ਛੱਪੜ ਆ, ਛੱਪੜ ਭਰਿਆ, ਉਹਨੂੰ ਖਾਲੀ ਕੀਤਾ ਜਾਵੇ, ਜੇ ਨਹੀਂ ਵੀ ਕਿਸੇ ਪਾਸੇ ਹੱਲ ਹੁੰਦਾ ਪਾਣੀ ਦਾ।
ਪਿੰਡਾਂ ਦੇ ਵਿੱਚ ਗੱਲ ਪਤਾ ਕੀ ਆ, ਕੰਮ ਚਲਾਉਣ ਵਾਲੇ ਥੋੜੇ ਆ, ਰੋਕਣ ਵਾਲੇ ਜ਼ਿਆਦਾ ਆ। ਸਾਡੇ ਪਿੰਡ ਦੇ ਵਿੱਚ ਇਹ ਕੰਮ ਹੁੰਦਾ ਆ, ਰੋਕਣ ਨੂੰ ਜ਼ਿਆਦਾ ਆ ਜਾਂਦੇ ਆ, ਚਲਾਉਣ ਨੂੰ ਥੋੜੇ ਹੁੰਦੇ ਆ। ਜਿਹੜਾ ਆਪਾਂ ਕਿਸੇ ਨੂੰ ਇਕੱਠੇ ਕਰਕੇ ਉਹਦੇ ਵਿੱਚ ਇਹ ਗੱਲ ਕਹਿਣੀ ਵੀ ਪੰਚਾਇਤ ਐਂ ਤੇ ਜੈਂ ਨਾ, ਉਹ ਫਿਰ ਟਾਰਗੇਟ ਹੋ ਜਾਂਦੀ। ਸਾਡਾ ਪਿੰਡ ਦੇ ਵਿੱਚ ਵੀ ਦੁਸ਼ਮਣੀ ਵੱਧਦੀ ਆ, ਕਹਿਣਾ ਯਾਰ ਫਲਾਨੇ ਨੇ ਮੇਰੇ ਬਾਰੇ ਇਦਾਂ ਕਿਹਾ ਤਾਂ ਢਿਮਕੜੇ ਨੇ ਮੇਰੇ ਬਾਰੇ ਇਦਾਂ ਕਿਹਾ।
ਫਗਵਾੜਾ ਨਜ਼ਦੀਕ ਲੱਗਦੇ ਪਿੰਡ ਮਾਧੋਪੁਰ ਵਿਖੇ ਪਿੰਡ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ। ਜ਼ਿਕਰਯੋਗ ਹੈ ਕਿ ਪਿੰਡ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਸੜਕਾਂ ਅਤੇ ਨਾਲੀਆਂ ਵਿੱਚ ਆਮ ਹੀ ਦੇਖਣ ਨੂੰ ਮਿਲਦਾ ਹੈ, ਜਿਸ ਕਾਰਨ ਬਰਸਾਤਾਂ ਦੇ ਮੌਸਮ ਵਿੱਚ ਬਿਮਾਰੀ ਫੈਲਣ ਦਾ ਵੀ ਡਰ ਬਣਿਆ ਰਹਿੰਦਾ ਹੈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀ ਮਨਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਵਿੱਚ ਇਹ ਮੁੱਖ ਸਮੱਸਿਆ ਹੈ, ਜਿਸ ਵੱਲ ਨਾ ਤਾਂ ਪਿੰਡ ਦੇ ਮੋਤਵਾਰਾਂ ਅਤੇ ਨਾ ਹੀ ਸੰਬੰਧਿਤ ਅਧਿਕਾਰੀਆਂ ਨੇ ਕੋਈ ਵੀ ਧਿਆਨ ਦਿੱਤਾ। ਉਹਨਾਂ ਕਿਹਾ ਕਿ ਪਿੰਡ ਵਿੱਚ ਛੱਪੜ ਦੀ ਵੀ ਸਾਫ਼ ਸਫਾਈ ਨਾ ਹੋਣ ਕਾਰਨ ਪਿੰਡ ਵਿੱਚ ਪਾਣੀ ਦੇ ਨਿਕਾਸ ਲਈ ਬਣੀਆਂ ਨਾਲੀਆਂ ਤੇ ਸੜਕਾਂ ਤੇ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਵਿੱਚ ਪਿੰਡ ਵਾਸੀ ਅਤੇ ਰਾਹਗੀਰਾਂ ਨੂੰ ਲੰਘਣ ਸਮੇਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਦੀ ਫਿਰਨੀ ਤੇ ਖੜੇ ਇਸ ਗੰਦੇ ਪਾਣੀ ਕਾਰਨ ਬਦਬੂ ਅਤੇ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ, ਜਿਸ ਕਾਰਨ ਪਿੰਡ ਵਾਸੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਰਹੇ ਹਨ। ਇਸੇ ਤਰ੍ਹਾਂ ਹੀ ਅੱਗੇ ਜਾਣਕਾਰੀ ਦਿੰਦਿਆਂ ਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਇਸ ਸਮੱਸਿਆ ਨੂੰ ਪ੍ਰਸ਼ਾਸਨ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਹੈ, ਪਰ ਉਸ ਦੇ ਬਾਵਜੂਦ ਵੀ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋਇਆ। ਉਧਰ ਇਸ ਮੌਕੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਪਿੰਡ ਦੀ ਪੰਚਾਇਤ ਅਤੇ ਸੰਬੰਧਿਤ ਅਧਿਕਾਰੀਆਂ ਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ, ਤਾਂ ਜੋ ਪਿੰਡ ਵਾਸੀਆਂ ਨੂੰ ਇਸ ਸਮੱਸਿਆ ਤੋਂ ਛੁਟਕਾਰਾ ਮਿਲ ਸਕੇ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਕੀ ਮਾਮਲਾ ਕੀ ਹੈ ਜਿਹੜਾ ਖੜੇ ਆ ਇੱਥੇ?
ਮਾਮਲਾ ਸਾਰੇ ਮਾਧੋਪੁਰ ਦੀਆਂ ਕਲੋਨੀਆਂ ਦਾ ਆ, ਇਹ ਪਾਣੀ ਦਾ ਮਸਲਾ ਹੈ। ਮੈਂ ਤਾਂ ਇਹ ਦੱਸਣਾ ਚਾਹੁੰਦਾ ਪੰਚਾਇਤ ਨੂੰ, ਜਿਹੜੀ ਪਹਿਲਾਂ ਪੈਂਤੀ ਸਾਲ ਪੰਚਾਇਤ ਰਹੀ, ਉਹਨੇ ਕਲੋਨੀਆਂ ਬਾਰੇ ਕੀ ਕੀਤਾ ਤੇ ਜਿਹੜੀ ਹੁਣ ਬਣੀ ਆ, ਇਹ ਸਿਰਫ ਕਲੋਨੀਆਂ ਉਦੋਂ ਮਾਧੋਪੁਰ ਦੀਆਂ ਅੰਦਰ ਆਉਂਦੀਆਂ ਜਦੋਂ ਵੋਟਾਂ ਦੀ ਲੋੜ ਹੋਵੇ, ਉਦੋਂ ਘਰ ਘਰ ਆਉਣਾ ਪੰਜਾਂ ਸਾਲਾਂ ਬਾਅਦ। ਵਿੱਚ ਮੋਹਤਬਾਰ ਇਦਾਂ ਦੇ ਵੀ ਆ ਜਿਹੜੇ ਪੰਜਾਂ ਸਾਲਾਂ ਬਾਅਦ ਕਲੋਨੀ 'ਚ ਗੇੜਾ ਮਾਰਨ ਆਉਂਦੇ ਜੀ ਵੋਟ ਪਾ ਦਿਓ। ਪੰਜਾਂ ਸਾਲਾਂ ਬਾਅਦ ਵੋਟ ਪਵਾ ਲਈ, ਫੇਰ ਚੇਤਾ ਨਹੀਂ। ਗਲਤੀ ਥੋੜੀ ਕਲੋਨੀ ਵਾਲਿਆਂ ਦੀ ਵੀ ਆ ਜਿਹੜੀ ਚੁੱਪਚਾਪ ਜਾ ਕੇ ਵੋਟ ਪਾ ਆਉਂਦੇ ਆ। ਜਦੋਂ ਕੋਈ ਵੋਟ ਲੈਣ ਆਉਂਦਾ, ਉੱਥੇ ਧੌਣ ਫੜ ਕੇ ਦਿਖਾਓ ਵੀ ਆ ਪਾਣੀ ਕਿੱਥੇ ਜਾਊਗਾ ਸਾਡਾ। ਉਦੋਂ ਕਿੱਥੇ ਗਏ ਹੁੰਦੇ ਤੁਸੀਂ ਜਦੋਂ ਪਾਣੀ ਦਾ? ਹੁਣ ਸਾਰੇ ਪੰਜ ਸਾਲ ਲੰਘ ਗਏ। ਪਹਿਲਾਂ ਪੈਂਤੀ ਸਾਲ ਜਿਹੜੀ ਪੰਚਾਇਤ ਰਹੀ ਆ, ਉਹਨਾਂ ਨੂੰ ਪਤਾ ਨਹੀਂ ਵੀ ਕਲੋਨੀ ਦੇ ਪਾਣੀ ਦਾ ਹੱਲ ਕਰੀਏ।
ਆਪਾਂ ਸਰਕਾਰਾਂ ਤੋਂ ਕਾਨਾ ਤਾਂ ਪੰਚਾਇਤ ਨਹੀਂ ਹੈ, ਸਰਕਾਰ ਨੇ ਆ ਕੇ ਥੋੜ੍ਹਾ ਦੇਖਣਾ।
ਸਰਕਾਰਾਂ ਕੋਲ ਕੀ ਮੰਗ ਰੱਖਦੇ ਆ ਜੀ?
ਹੁਣ ਕੋਈ ਵੀ ਸਰਕਾਰ ਆ, ਉਹਨੇ ਆ ਕੇ ਮਾਧੋਪੁਰ ਥੋੜ੍ਹਾ ਦੇਖਣਾ ਵੀ ਇਕੱਲਾ ਮਾਧੋਪੁਰ ਹੀ ਰੌਲਾ। ਇਹ ਪੰਚਾਇਤਾਂ ਦੇ ਅੰਡਰ ਆਉਂਦਾ ਵੀ ਕੀ ਕੀਤਾ, ਕਿੱਦਾਂ ਨਿਕਾਸੀ ਹੋਣੀ ਛੱਪੜ।
ਨਹੀਂ, ਪੰਚਾਇਤ ਦੇ ਧਿਆਨ 'ਚ ਲਿਆਂਦਾ ਕਦੀ ਤੁਸੀਂ ਮਾਮਲਾ ਸਾਰਾ?
ਪੰਚਾਇਤ
ਪੰਚਾਇਤ ਦੇ ਵਿੱਚ ਸਾਰਾ ਕੁਝ ਪਤਾ, ਪੰਚਾਇਤੀ ਸਾਰੇ ਪੰਚਾਇਤੀ ਇੱਥੋਂ ਦੀ ਲੰਘ ਕੇ ਜਾਂਦੇ ਆ।
ਹੂੰ।
ਦੂਜੀ ਗੱਲ, ਜਿਹੜਾ ਛੱਪੜ ਆ, ਛੱਪੜ ਨੂੰ ਉਹਨੂੰ ਜਨਰੇਟਰ ਕੋਈ ਰੱਖੋ, ਪਾਣੀ ਉਹਦਾ ਹ- ਸੁਕਾਓ। ਜਦੋਂ ਵਾਢੀਆਂ ਦਾ ਟਾਈਮ ਉਹਦਾ ਪਾਣੀ ਖੇਤਾਂ ਨੂੰ ਛੱਡੋ, ਉਹਦਾ ਸਰਕਾਰੀ ਜਨਰੇਟਰ।
ਇਹ ਜਿਹੜਾ ਪਾਣੀ ਆ ਬਰਸਾਤ ਦਾ ਇਕੱਠਾ ਹੁੰਦਾ ਜਾਂ ਘਰਾਂ ਦਾ ਵਾ?
ਬਰਸਾਤ ਦਾ ਵੀ ਆ, ਜਦੋਂ ਨਾਲੀਆਂ ਭਰ ਜਾਂਦੀਆਂ ਪਾਣੀ ਬਾਹਰ ਆ ਜਾਂਦਾ, ਬਰਸਾਤ ਦਾ ਵੀ ਹੋ ਜਾਂਦਾ, ਨਾਲੀਆਂ ਦਾ ਵੀ ਹੋ ਜਾਂਦਾ। ਮੈਂ ਤਾਂ ਇਹ ਗੱਲ ਚਾਹੁੰਦਾ, ਜਿਹੜਾ ਛੱਪੜ ਆ, ਛੱਪੜ ਭਰਿਆ, ਉਹਨੂੰ ਖਾਲੀ ਕੀਤਾ ਜਾਵੇ। ਜੇ ਨਹੀਂ ਵੀ ਕਿਸੇ ਪਾਸੇ ਹੱਲ ਹੁੰਦਾ ਪਾਣੀ ਦਾ, ਛੱਪੜ ਦਾ ਪਾਣੀ ਬਾਹਰ ਖੇਤਾਂ ਨੂੰ ਕੱਢੋ, ਉਹਨੂੰ ਸੁਕਾ ਕੇ ਉਹਦੇ ਦੋ ਪਾਰਟਨਰਸ਼ਿਪ ਕਰਕੇ ਤਾਂ ਉਹਨੂੰ ਹੱਲ ਹੀ ਕਰੋ।
ਨਹੀਂ।
ਸਾਰੀ ਗੱਲ ਇਹ ਆ, ਦੇਖੋ ਸਰਕਾਰਾਂ ਦੁਆਰੇ ਅਸੀਂ ਸਾਰੇ ਪਾਸੇ ਜਾਂਦੇ ਆ, ਮੈਂ ਵੀ ਪੰਚਾਇਤ ਮੈਂਬਰ ਆ।
ਹੂੰ। ਬਿਲਕੁਲ। ਓਕੇ।
ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਜੀ ਪੈਸੇ ਪਾਸ ਹੋਏ ਆ, ਹੁਣ ਵੋਟਾਂ ਆ ਗਈਆਂ, ਹੁਣ ਚੋਣ ਜਾਬਤਾ ਲੱਗ ਗਿਆ, ਹੁਣ ਫਲਾਨਾ ਹੋ ਗਿਆ, ਹੁਣ ਧਮਕੜਾ ਹੋ ਗਿਆ, ਉਹਦੇ ਕਰਕੇ ਸਾਡਾ ਕੰਮ ਰੁਕ ਜਾਂਦਾ। ਅਸੀਂ ਇੱਕ ਦੋ ਵਾਰੀ ਇੱਟਾਂ ਉੱਟਾਂ ਲਵਾਈਆਂ, ਸਭ ਕੁਝ ਕੀਤਾ, ਸਾਫ਼ ਵੀ ਕਰਾਇਆ ਨਾਲਾ, ਹਨਾ। ਇਹ ਨਾਲਾ ਅੱਜ ਤੋਂ ਨਹੀਂ ਹੈਗਾ, ਬਹੁਤ ਚਿਰਾਂ ਤੋਂ। ਢਾਲ ਭਾਜੀ ਇੱਧਰ ਨੂੰ ਆ, ਚੜ੍ਹਾਈ ਇੱਧਰ ਨੂੰ ਆ, ਪਾਣੀ ਇੱਧਰ ਨੂੰ ਤੋਰਿਆ ਆ। ਨਾਲਾ ਹੈਗਾ ਡੂੰਘਾ, ਜਦੋਂ ਕੋਈ ਟਰਾਲੀ ਟਰੈਕਟਰ ਲੰਘਦਾ ਆ ਉਹ ਨਾਲਾ ਇਕੱਠਾ ਹੋ ਜਾਂਦਾ ਆ। ਨਾਲਾ ਇਕੱਠਾ ਹੋਣ ਦੇ ਕਰਕੇ ਸਾਡਾ ਪਾਣੀ ਹੋਰ ਰੁਕ ਜਾਂਦਾ ਆ, ਹਨਾ। ਤੇ ਬਾਕੀ ਇਹ ਆ ਵੀ ਜੇ ਸਾਨੂੰ ਮੌਕਾ ਮਿਲਿਆ ਤੇ ਸਾਡੇ ਕੋਲ ਪੈਸੇ ਆਉਣਗੇ ਤਾਂ ਅਸੀਂ ਕਰਾ ਦੇਣਾ ਆ, ਠੀਕ ਹੈ ਨਾ। ਜਿਹੜੀ ਗੱਲ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਹੈਗੇ।
ਨਹੀਂ, ਤੁਸੀਂ ਪੰਚਾਇਤ ਮੈਂਬਰ ਆ, ਤੁਸੀਂ ਅਧਿਕਾਰੀਆਂ ਦੇ ਧਿਆਨ 'ਚ ਲਿਆਂਦੀ ਹੋਈ ਹੈ ਸਮੱਸਿਆ ਸਾਰੀ?
ਵੀ ਅਸੀਂ ਬਹੁਤ ਵਾਰੀ ਲਿਆਂਦੇ ਭਾਜੀ ਅਧਿਕਾਰੀ, ਵੀਡੀਓ ਜੋ ਵੀ ਇੱਧਰ ਆਉਂਦੇ ਆ ਅਸੀਂ ਦਿਖਾਲ ਕੇ ਲਿਜਾਂਦੇ ਆ, ਇੱਥੋਂ ਘੁਮਾ ਕੇ ਲਿਜਾਂਦੇ ਆ, ਦੱਸ ਕੇ ਜਾਂਦੇ ਆ। ਅੱਗੇ ਜਾ ਕੇ ਜਾਂ ਤਾਂ ਉਹਨਾਂ ਦੀ ਬਦਲੀ ਹੋ ਜਾਂਦੀ ਆ ਜਾਂ ਫਿਰ ਉਹਨਾਂ ਦਾ ਕੋਈ ਕੰਮ ਹੁੰਦਾ ਨਹੀਂ ਹੈਗਾ, ਹੋਰ ਕੰਮ ਚੜ ਜਾਂਦੇ ਆ। ਕਿਉਂਕਿ ਪਿੰਡਾਂ ਦੇ ਵਿੱਚ ਗੱਲ ਪਤਾ ਕੀ ਆ, ਕੰਮ ਚਲਾਉਣ ਵਾਲੇ ਥੋੜ੍ਹੇ ਆ, ਰੋਕਣ ਵਾਲੇ ਜ਼ਿਆਦਾ ਆ। ਸਾਡੇ ਪਿੰਡ ਦੇ ਵਿੱਚ ਇਹ ਕੰਮ ਹੁੰਦਾ ਆ, ਰੋਕਣ ਨੂੰ ਜ਼ਿਆਦਾ ਆ ਜਾਂਦੇ ਆ, ਚਲਾਉਣ ਨੂੰ ਥੋੜ੍ਹੇ ਹੁੰਦੇ ਆ, ਠੀਕ ਆ।
ਰਾਹ ਤਾਂ ਇਹੀ ਬਣਦਾ ਬਣਾਉਣਾ ਸਾਰਾ।
ਬਾਕੀ ਦੇਖੋ ਪੰਚਾਇਤ ਦੀ ਜ਼ਿੰਮੇਵਾਰੀ, ਜਦੋਂ ਪੰਚਾਇਤ ਬਣੀ ਆ ਪਹਿਲ ਦੇ ਤੌਰ ਦੇ ਉੱਤੇ ਜੋ ਗਲੀਆਂ ਗੁਲੀਆਂ ਸੀਗੀਆਂ ਸਾਰੀਆਂ ਬਣਾਈਆਂ, ਠੀਕ ਆ, ਲਾਈਟਾਂ ਲਵਾਈਆਂ, ਕੱਲੇ ਕੱਲੇ ਦੇ ਘਰ ਮੂਹਰੇ ਲਾਈਟ ਲੱਗੀ ਆ, ਸ਼ੀਸ਼ਾ ਲੱਗਾ ਆ। ਜਿਹੜਾ ਆਪਾਂ ਕਿਸੇ ਨੂੰ ਇਕੱਠੇ ਕਰਕੇ ਉਹਦੇ ਵਿੱਚ ਇਹ ਗੱਲ ਕਹਿਣੀ ਵੀ ਪੰਚਾਇਤ ਐਂ ਤੇ ਜੈਂ ਹਨਾ, ਉਹ ਫਿਰ ਟਾਰਗੇਟ ਹੋ ਜਾਂਦੀ। ਸਾਡਾ ਪਿੰਡ ਦੇ ਵਿੱਚ ਫਿਰ ਦੁਸ਼ਮਣੀ ਵੱਧਦੀ ਆ, ਕਹਿਣਾ ਯਾਰ ਫਲਾਨੇ ਨੇ ਮੇਰੇ ਬਾਰੇ ਇੱਦਾਂ ਕਿਹਾ, ਧਮਕੜੇ ਨੇ ਮੇਰੇ ਬਾਰੇ ਇੱਦਾਂ ਕਿਹਾ। ਇਹ ਨਹੀਂ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਪਿੰਡਾਂ ਦੇ ਵਿੱਚ ਜ਼ਿੰਮੇਵਾਰ ਬਣਦੀ ਆ, ਸਰਕਾਰ ਦਾ ਫਰਜ਼ ਬਣਦਾ ਵੀ ਅਸੀਂ ਦੇਖੀਏ।
ਵੀ ਛੱਪੜ ਦੀ ਮੇਨ ਪ੍ਰੋਬਲਮ ਹੈ।
ਮੇਨ ਛੱਪੜ ਦੀ ਵੀ ਪ੍ਰੋਬਲਮ ਆ। ਪਹਿਲਾਂ ਤਾਂ ਟੈਂਕੀ ਪਾਣੀ ਵਾਲੀ ਭਾਜੀ ਛੱਪੜ ਦੇ ਨਾਲ ਬਣੀ ਆ, ਠੀਕ ਆ, ਉਹਦਾ ਪਾਣੀ ਚੈੱਕ ਕਰਾਇਆ ਜਾਵੇ। ਦੂਸਰਾ ਨੰਬਰ ਉਹ ਜਿਹੜਾ ਉਹਦਾ ਕੋਈ ਨਿਕਾਸੀ ਦਾ ਜੁਗਾੜ ਕੀਤਾ ਜਾਵੇ, ਹੈਂ, ਛੱਪੜ ਸਾਫ਼ ਕਰਾਇਆ ਜਾਵੇ, ਜਿਹੜਾ ਇਹ ਪਾਣੀ ਸਾਰਾ ਉੱਥੇ ਜਾਵੇ, ਠੀਕ ਆ। ਪੁਲੀ ਉੱਚੀ ਕਰਨ ਵਾਲੀ ਆ, ਬੇਸ਼ੱਕ ਇੱਧਰਲੇ ਪਾਸੇ ਨੂੰ ਢਲਾਣ ਆ, ਇੱਧਰ ਨੂੰ ਪਾਣੀ ਚੱਲ ਜਾਵੇ, ਇੱਧਰ ਕਿਸੇ ਹੋਰ ਪਾਸੇ ਕਿਤੇ ਬਈ ਨੂੰ ਜਾਂਦਾ ਆ ਉੱਧਰ ਨੂੰ ਚੱਲ ਜਾਵੇ।